ਸੰਗਤਾਂ ਆਉਂਦੀਆਂ ਜਾਂਦੀਆਂ ਵੀ ਰਾਤ ਬਰਾਤੇ ਤੇ ਮੱਛਰ ਬਹੁਤ ਆ, ਤੇ ਇਹ 3 ਮਹੀਨੇ ਨੂੰ ਲਗਾਤਾਰ ਰਹਿਣਾ, ਫਿਰ ਅੱਗੇ ਡੇਂਗੂ ਵੀ ਆ ਜਾਣਾ। ਉਹਦੀ ਸਹੂਲਤ ਨੂੰ ਮੁੱਖ ਰੱਖਦੇ ਹੋਇਆਂ ਸੰਗਤਾਂ ਨੇ ਤੇ ਇਹ ਸੇਵਾ ਆਰੰਭ ਕੀਤੀ ਹੈ ਜੀ ਆਪਾਂ।
अभी तो बारिश का मौसम, जैसे मक्खियाँ, डेंगू फैल रहे हैं, तो उसके लिए इन्होंने सेवादारों ने बंदोबस्त किया है।
ਜੀ, ਸੇਵਾ ਦੀ ਸ਼ੁਰੂਆਤ ਵੀ ਕੀ ਹੈ ਉਹਨਾਂ
हाँ, सेवा की शुरुआत की है, बहुत अच्छा किया है।
ਕਿੰਨੀ ਗਿਣਤੀ ਦੇ ਵਿੱਚ ਜਿਹੜਾ ਸੇਵਾਦਾਰ ਤੁਹਾਡੇ ਨਾਲ ਜੁੜੇ ਹੋਏ ਆ, ਸੇਵਾ ਨਿਭਾ ਰਹੇ ਨੇ?
ਇਹ ਤਕਰੀਬਨ ਜੀ ਜੋ ਤੋਂ ਅਸੀਂ 2000 ਤੋਂ ਲੱਗੇ ਆ ਤੇ ਮੇਰੇ ਖਿਆਲ 'ਚ ਵੀ 200 ਤੋਂ ਉੱਪਰ ਪਿੰਡ ਜੁੜ ਗਿਆ ਇਹਦੇ ਨਾਲ, ਸੇਵਾ ਦੇ ਨਾਲ।
ਸੋ ਇਹ ਤਾਂ ਬੜੀ ਵੱਡੀ ਜਿਹੜੀ ਸੇਵਾ ਬਾਬਾ ਜੀ ਵੱਲੋਂ, ਤੇ ਵੇਖਿਆ ਜਾਵੇ ਤੇ ਔਰ ਇਹਦਾ ਖਰਚਾ ਵੀ ਬਹੁਤ ਜ਼ਿਆਦਾ।
ਮੈਂ ਸੰਗਤਾਂ ਨੂੰ ਇਹ ਅਪੀਲ ਕਰਾਂਗਾ ਕਿ ਇਹ ਜਿਹੜਾ ਕੇਂਦਰ ਹੈ, ਰੂਹਾਨੀਅਤ ਦਾ ਕੇਂਦਰ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਮੈਂ ਇਹਨਾਂ ਸੰਗਤਾਂ ਨੂੰ ਅਪੀਲ ਕਰਦਾ, ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬੱਚੇ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਨਹੀਂ ਪਤਾ, ਪਰ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਜਿਹੜੀ ਕੋਈ ਵੇਸਟ ਚੀਜ਼ ਆ, ਜਿਵੇਂ ਕਿ ਡਸਟਬਿਨ ਦੇ ਵਿੱਚ ਹੀ ਸੁੱਟੀ ਜਾਵੇ, ਉੱਦਾਂ ਨਾ ਖਿਲਾਰੀ ਜਾਵੇ।
ਇਸ ਸਮੇਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੌਜੂਦ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਖਾਸ ਤੌਰ ਤੇ ਗੱਲ ਕੀਤੀ ਜਾਵੇ, ਰੋਜ਼ ਦੀ ਗਿਣਤੀ ਵਿੱਚ ਲੱਖਾਂ ਦੇ ਸ਼ਰਧਾਲੂ ਜਿਹੜੇ ਨਤਮਸਤਕ ਹੋਣ ਲਈ ਪਹੁੰਚਦੇ ਨੇ, ਉਹਨਾਂ ਦੀ ਸੇਫਟੀ ਲਈ ਕਈ ਉਪਰਾਲੇ ਕੀਤੇ ਜਾਂਦੇ ਨੇ। ਅੱਜ ਦਾ ਤੁਹਾਨੂੰ ਖਾਸ ਉਪਰਾਲਾ ਦਿਖਾਵਾਂਗੇ ਕਿ ਜਿਹੜੇ ਬਾਰਿਸ਼ ਦਾ ਮੌਸਮ ਆ ਚੁੱਕਿਆ ਤੇ ਜਿਹੜੇ ਮੱਛਰ ਮਲੇਰੀਆ ਜਿਹੜਾ ਵੱਧ ਰਿਹਾ, ਉਸ ਨੂੰ ਲੈ ਕੇ ਇੱਕ ਗੁਰਸਿੱਖ ਵੱਲੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਉਸ ਸੇਵਾ ਨੂੰ ਬੜੇ ਦਿਲ ਤੇ ਦੇ ਨਾਲ ਨਿਭਾਇਆ ਜਾ ਰਿਹਾ। ਉਹ ਸੇਵਾ ਵੀ ਤੁਹਾਨੂੰ ਦਿਖਾਵਾਂਗੇ ਤੇ ਸਾਡੇ ਨਾਲ ਗੁਰਸਿੱਖ ਮੌਜੂਦ ਹੈ ਜਿਨ੍ਹਾਂ ਵੱਲੋਂ ਇਹ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ। ਭਾਈ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸ ਕੇ।
ਮੇਰਾ ਨਾਮ ਕੁਲਵੰਤ ਸਿੰਘ ਜੀ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਬੜੀ ਸੋਹਣੀ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਬਾਰਿਸ਼ ਦੇ ਮੌਸਮ ਨੇੜੇ ਆ ਚੁੱਕੇ ਨੇ ਤੇ ਜਿਹੜੇ ਡੇਂਗੂ ਮਲੇਰੀਆ ਫੈਲ ਰਿਹਾ, ਕੀ ਕਹਿਣਾ ਚਾਹੋਗੇ?
ਇਹਦਾ ਜੀ ਇਹ ਸੰਗਤਾਂ ਦੀ ਤਾਦਾਦ ਵੇਖੋ, ਰੋਜ਼ ਹੀ ਸ਼ਹੀਦਾਂ ਵਾਲੇ ਇੱਧਰ ਲੱਖਾਂ ਨਾਲ ਆਉਂਦੇ, ਸ਼ਨੀਚਰ ਐਤਵਾਰ ਤੇ ਹੜ੍ਹ ਹੀ ਆਇਆ ਹੁੰਦਾ, ਤੇ ਉਹਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਦੀ ਸਹੂਲਤ ਵਾਸਤੇ, ਕਿਉਂਕਿ ਤੁਸੀਂ ਸ਼ਹੀਦਾਂ ਜਾਓ ਉੱਥੇ ਵੀ ਰਾਤ ਬਾਹਰ ਸੁੱਤੇ ਹੁੰਦੇ ਆ, ਇੱਥੇ ਵੀ ਬਾਹਰ ਪਏ ਹੁੰਦੇ ਜਿਨ੍ਹਾਂ ਨੂੰ ਕਮਰੇ ਨਹੀਂ ਮਿਲਦੇ, ਤੇ ਉਹਨਾਂ ਦੀ ਤੇ ਸੰਗਤਾਂ ਆਉਂਦੀਆਂ ਜਾਂਦੀਆਂ ਵੀ ਰਾਤ ਬਰਾਤੇ ਤੇ ਮੱਛਰ ਬਹੁਤ ਆ, ਤੇ ਇਹ 3 ਮਹੀਨੇ ਨੂੰ ਲਗਾਤਾਰ ਰਹਿਣਾ, ਫਿਰ ਅੱਗੇ ਡੇਂਗੂ ਵੀ ਆ ਜਾਣਾ। ਉਹਦੀ ਸਹੂਲਤ ਨੂੰ ਮੁੱਖ ਰੱਖਦੇ ਹੋਇਆਂ ਸੰਗਤਾਂ ਨੇ ਤੇ ਇਹ ਸੇਵਾ ਆਰੰਭ ਕੀਤੀ ਹੈ ਜੀ ਆਪਾਂ। ਗੁਰੂ ਰਾਮਦਾਸ ਮਹਾਰਾਜ ਨੇ ਕਰਾਈ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖ ਕੇ, ਤੇ ਇਹਦਾ ਹਫ਼ਤੇ 'ਚ 2 ਦਿਨ ਆਪਾਂ ਕਰਿਆ ਕਰਾਂਗੇ ਜੀ, ਸ਼ਹੀਦਾਂ ਵਾਲੇ ਨੂੰ ਤੇ ਇੱਧਰ ਨੂੰ। ਤੇ ਇਹਦੇ 'ਚ ਸਾਰਾ ਕੁਛ ਹੀ ਵਧੀਆ, ਜੋ ਚੀਜ਼ ਵਰਤੀ, ਦਵਾਈ ਜਿਹੜੀ ਆ ਉਹ ਸਲਾਹ ਦੇ ਨਾਲ ਅਸੀਂ ਵਰਤੀ ਆ ਵੀ ਸੰਗਤਾਂ 'ਤੇ ਕੋਈ ਅਸਰ ਨਾ ਹੋਵੇ, ਇਹ ਕੇਵਲ ਮੱਛਰ ਮੱਖੀ 'ਤੇ ਹੀ ਅਸਰ ਕਰੇਗੀ। ਤੇ ਇਹ ਸਹੂਲਤ ਨੂੰ ਰੱਖਦੇ ਆ ਸਾਰਾ ਕੁਛ ਆਪਾਂ ਸੰਗਤਾਂ ਦੇ ਸਹਿਯੋਗ ਨਾਲ ਆਰੰਭ ਕੀਤੀ ਸੇਵਾ।
ਇਹ ਕਿਹੜੇ ਕਿਹੜੇ ਰਾਵਾਂ ਤੇ ਜਿਹੜੀ ਇਹ ਸੇਵਾ ਜਿਹੜੀ ਹੈ ਨਿਭਾਈ ਜਾਵੇਗੀ?
ਇਹ ਜਿਵੇਂ ਸਾਰੇ ਰਸਤੇ ਸ਼ੇਰਾਂ ਵਾਲਾ ਗੇਟ ਹੋ ਗਿਆ, ਜੇ ਇਹਨੂੰ ਸੰਗਤਾਂ ਆਉਂਦੀਆਂ ਨੇ, ਬਾਬਾ ਦੀਪ ਸਿੰਘ ਦੋਨੋਂ ਪਾਸੇ ਜਿੱਧਰ ਸੰਗਤਾਂ ਦੇਖੋ ਵੀ ਚਾਰ ਚੁਫੇਰੇ ਆਉਂਦੀਆਂ ਨੇ, ਉਧਰ ਨੂੰ ਮੁੱਖ ਰੱਖਦੇ। ਆਹ ਤੇ ਥੋੜ੍ਹਾ ਜਿਹਾ ਰਸਤਾ ਸਾਫ਼ ਆ, ਸ਼ੇਰਾਂ ਵਾਲੇ ਗੇਟ 'ਤੇ ਵੀ ਮੱਛਰ ਬਹੁਤ ਆ, ਕੂੜਾ ਕਰਕਟ ਪਿਆ ਰਹਿੰਦਾ, ਸ਼ਹੀਦਾਂ ਵੱਲ ਨੂੰ ਵੀ ਪਿਆ ਰਹਿੰਦਾ, ਉਧਰ ਮੱਛਰ ਬਹੁਤ ਤੇ ਸੰਗਤਾਂ ਦੇ ਉਲਾਮੇ ਵੀ ਆ।
ਵੀ ਮੱਛਰ ਮੱਖੀ ਬਹੁਤ, ਉਹ ਫਿਰ ਜਦੋਂ ਸੁਣੀਦਾ ਸੰਗਤਾਂ ਦੇ ਉਹ ਮੁੱਖ ਰੱਖਦੇ ਆ, ਫਿਰ ਅਸੀਂ ਸੇਵਾ ਆਰੰਭ ਕਰ ਦਿੱਤੀ ਇਸ। ਤੇ ਹੁਣ ਮੇਰੇ ਖਿਆਲ 'ਚ ਵੀ ਵਾਹਿਗੁਰੂ ਕਿਰਪਾ ਕਰੇ ਉਲਾਂਭਾ ਨਹੀਂ ਆਉਂਦਾ।
ਜੇ ਗੱਲ ਕਰੀਏ ਸੇਵਾ ਦੀ ਤਾਂ ਜਿਹੜੇ ਸ਼ਰਧਾਲੂ ਹੁੰਦੇ ਨੇ ਜਾਂ ਭਗਤ ਹੁੰਦੇ ਨੇ, ਉਹ ਅਲੱਗ-ਅਲੱਗ ਸੇਵਾ ਨਿਭਾਉਂਦੇ ਨੇ, ਜਿਵੇਂ ਸਫਾਈ ਦੀ ਹੋ ਗਈ। ਤੁਹਾਡੇ ਵੱਲੋਂ ਖਾਸ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ, ਇਹ ਅਲੱਗ ਤਰ੍ਹਾਂ ਦੀ, ਕਿਵੇਂ ਸੋਚ ਆਉਂਦੀ ਹੈ?
ਇਹ ਕਿਉਂਕਿ ਰਾਤ ਜਿਹੜੀ ਸੰਗਤ ਨੇ 2011 ਤੋਂ ਝਾੜੂ ਦੀ ਸੇਵਾ ਆਰੰਭ ਆ ਤੇ ਰਾਤ ਨੂੰ ਸੰਗਤ ਝਾੜੂ ਦੀ ਸੇਵਾ ਕਰਦੀ ਹੈ।
ਜੀ,
ਤੇ ਇਹ ਵੀ ਆਪਾਂ ਹਫ਼ਤੇ 'ਚ 2 ਦਿਨ ਹੁਣ ਸੰਗਤਾਂ ਦੇ ਸਹਿਯੋਗ ਨਾਲ, ਅੱਜ ਜਿਹੜੇ ਨਾਲ ਨੌਜਵਾਨ ਆਏ ਆ ਸੰਗਤਾਂ ਵਿੱਚੋਂ ਵੀ, ਪਿੰਡਾਂ ਦੇ ਸੰਗਤ ਆ, ਤੇ ਜਦੋਂ ਉਹਨਾਂ ਨੂੰ ਹੱਥ ਜੋੜੀ ਦੇ ਵੀ ਗੁਰੂ ਰਾਮਦਾਸ ਦੇ ਆ ਸੇਵਾ ਕਰਨੀ, ਤੇ ਉਹ ਕੰਮ ਛੱਡ ਕੇ ਆ ਜਾਂਦੇ ਆ ਆਪਣੇ ਤੇ ਸੇਵਾ ਕਰਨੀ। ਇੰਨਾ ਗੁਰੂ ਰਾਮਦਾਸ ਨਾਲ ਸੰਗਤਾਂ ਪਿਆਰ ਕਰਦੀ ਆ।
ਇਹ ਸੇਵਾ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ ਗਈ ਜਾਂ ਪਹਿਲੇ ਸਮੇਂ 'ਚ ਵੀ ਕੀਤੀ ਜਾਂਦੀ ਤੁਹਾਡੇ ਵੱਲੋਂ?
ਪਹਿਲੇ ਤੇ ਮੇਰੇ ਨਜ਼ਰਾਂ 'ਚ ਨਹੀਂ ਵੈਸੇ, ਇਹ ਪਹਿਲੀ ਵਾਰੀ ਲੱਗਦਾ ਮੈਨੂੰ ਵੀ ਇਹ ਸੇਵਾ ਆਰੰਭ ਹੋਈ ਹੈ।
ਇਹ 3 ਮਹੀਨੇ ਤੱਕ ਨਿਭਾਈ ਜਾਏਗੀ ਸੇਵਾ?
ਹਾਂਜੀ, ਜਿੰਨਾ ਚਿਰ ਮੱਛਰ ਨਾ ਅਕਤੂਬਰ ਤੱਕ ਇਹ ਪੂਰੀ ਸੇਵਾ ਅਸੀਂ ਹਫ਼ਤੇ 'ਚ ਇੱਕ ਦਿਨ 2 ਦਿਨ, ਇਹਦਾ ਖਰਚਾ ਵੀ ਕਾਫੀ ਆ ਜਾਂਦਾ ਹੈ। ਮੈਂ ਦੇਖਿਆ ਵੀ 20 ਲੀਟਰ ਤੇਲ ਲੱਗ ਜਾਂਦਾ ਤੇ 1500 ਦੀ ਦੂਜੀ ਸੀਸੀ ਆਉਂਦੀ ਜਿਹੜੀ ਦਵਾਈ ਵਿੱਚ ਪਾਈਦੀ ਹੈ, ਪੈਟਰੋਲ ਵੀ ਪੈਂਦਾ, ਤੇ ਇਸ ਤਰ੍ਹਾਂ ਉਹ ਖਰਚਾ ਵੀ 3000 3500 ਦਾ ਇਹਦਾ ਹੈਗਾ ਹੀ ਆ।
ਹਾਂਜੀ ਹਾਂਜੀ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਨਿਭਾਈ ਜਾ ਰਹੀ ਹੈ।
ਹਾਂਜੀ ਹਾਂਜੀ, ਤੇ ਇਹ ਸੰਗਤਾਂ ਦੇ ਸਹਿਯੋਗ ਨਾਲ ਨਿਭੀ ਜਾਏਗਾ ਜਿਵੇਂ ਗੁਰੂ ਰਾਮਦਾਸ ਕਰੇ।
ਕਿੰਨੀ ਗਿਣਤੀ ਦੇ ਵਿੱਚ ਜਿਹੜਾ ਸੇਵਾਦਾਰ ਤੁਹਾਡੇ ਨਾਲ ਜੁੜੇ ਹੋਏ ਆ, ਸੇਵਾ ਨਿਭਾ ਰਹੇ ਨੇ?
ਇਹ ਤਕਰੀਬਨ ਜੀ ਜੋ ਤੋਂ ਅਸੀਂ 2000 ਤੋਂ ਲੱਗੇ ਹਾਂ ਤੇ ਮੇਰੇ ਖਿਆਲ 'ਚ ਵੀ 200 ਤੋਂ ਉੱਪਰ ਪਿੰਡ ਜੁੜ ਗਿਆ ਇਹਦੇ ਨਾਲ, ਸੇਵਾ ਦੇ ਨਾਲ। ਤੇ ਰੋਜ਼ਾਨਾ ਰੋਜ਼ ਬੱਸ ਜਿਹੜੀ ਸੰਗਤ ਉਹਦੇ 'ਤੇ ਚੜ੍ਹ ਕੇ ਤਕਰੀਬਨ 170, ਅਸੀਂ ਕਈ ਵਾਰੀ ਤਾਂ ਆਪਣੇ ਨਾਲ ਸਾਧਨ ਲੈ ਆਉਂਦੇ, 150 ਜੀਵੀ ਹੋ ਜਾਂਦਾ ਸੰਗਤ ਦਾ। ਤੇ ਸਾਰੇ ਚਾਰ ਚੁਫੇਰੇ ਝਾੜੂ ਫੇਰ ਕੇ ਸ਼ਹੀਦਾਂ ਵਾਲਾ ਸਾਫ਼ ਕਰਕੇ ਫੇਰ ਜਾਣਾ ਇਹਨਾਂ।
ਅਸੀਂ ਸ਼ਲਾਘਾ ਕਰਦੇ ਹਾਂ ਜੀ ਇਹ ਤੁਹਾਡੀ ਇਹ ਸੇਵਾ ਦੇ, ਅਨੋਖੀ ਸੇਵਾ ਜਿਹੜੀ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ, ਗੁਰੂ ਨਗਰੀ ਦੇ ਵਿੱਚ ਜਿਹੜੇ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਇਹੀ ਅਪੀਲ ਕਰਾਂਗਾ ਹੱਥ ਜੋੜ ਕੇ ਵੀ ਆਉਣ ਵਾਲੀਆਂ ਸੰਗਤਾਂ ਜਿਹੜੀਆਂ ਤੇ ਨਾਲ ਜਿਹੜੇ ਦੁਕਾਨਦਾਰ ਨੇ ਇਹ ਧਿਆਨ ਰੱਖਣ। ਜਿਵੇਂ ਹੁਣ ਮੈਂ ਦੇਖਿਆ ਵੀ ਲੋਕ ਖਾਂਦੇ ਆ ਲਿਫਾਫੇ ਨਾਲ ਆ, ਉਹ ਉਸੇ ਤਰ੍ਹਾਂ ਛਕ ਛਕਾ ਕੇ ਉੱਥੇ ਸੁੱਟ ਜਾਂਦੇ ਆ। ਤੇ ਜਿਹਨੂੰ ਸਾਂਭਿਆ ਜਾਵੇ, ਡਸਟਬਿਨ ਲੱਗੇ ਨੇ ਉਹਨਾਂ 'ਚ ਪਾਇਆ ਜਾਵੇ ਤਾਂ ਬੜੀ ਸਹੂਲਤ ਹੋ ਸਕਦੀ ਆ। ਜਿਵੇਂ ਹੁਣ ਕੁਲਫੀਆਂ ਹੀ ਆ, ਇਹ ਗਿੱਲੀ ਚੀਜ਼ ਆ, ਕਿਉਂਕਿ ਉੱਥੇ ਡਿੱਗ ਜਾਂਦੀ, ਬੱਚੇ ਕੋਲ ਡਿੱਗ ਜਾਂਦੀ, ਉੱਥੇ ਖਾ ਕੇ ਤੀਲੇ ਤਾਲੇ ਸਾਰੂ ਉੱਤੇ ਸੁੱਟ ਦਿੰਦੇ। ਇਸ ਤਰ੍ਹਾਂ ਉਹ ਗੰਦਗੀ ਪੈਂਦੀ ਹੈ ਕਿਉਂਕਿ ਸੰਗਤ ਜ਼ਿਆਦਾ ਆਉਂਦੀ ਹੈ ਤੇ ਉਹਦੇ ਨਾਲ ਫਿਰ ਮੱਛਰ ਆਉਣਾ ਹੀ ਆਉਣਾ ਜ਼ਰੂਰੀ। ਹਾਂਜੀ।
ਬਿਲਕੁਲ, ਹੋਰ ਵੀ ਸੇਵਾਦਾਰ ਮੌਜੂਦ ਨੇ। ਭਾਈ ਸਾਹਿਬ, ਆਪਣਾ ਨਾਮ ਦੱਸੋ।
ਜੀ, ਮੇਰਾ ਨਾਮ ਜੁਝਾਰਜੀਤ ਸਿੰਘ ਹੈ ਜੀ।
ਖਾਸ ਤੌਰ ਤੇ ਗੱਲ ਕੀਤੀ ਜਾਵੇ, ਇੱਕ ਅਨੋਖੀ ਸੇਵਾ ਜਿਹੜੀ ਸ਼ੁਰੂਆਤ ਕੀਤੀ ਗਈ, ਕਿਵੇਂ ਦੇਖਦੇ ਹੋ ਸੇਵਾ ਨੂੰ?
ਵੀਰ ਜੀ, ਇਹ ਬਾਬਾ ਜੀ ਵੱਲੋਂ ਪਹਿਲਾਂ ਵੀ ਜਿਹੜੀਆਂ ਵਾ ਇਹ ਸੇਵਾਵਾਂ ਆਰੰਭੀਆਂ ਗਈਆਂ ਨੇ। ਆਹ ਗਲਿਆਰੇ ਦੇ ਆਲੇ ਦੁਆਲੇ ਜਿੰਨੇ ਵੀ ਰਸਤੇ ਨੇ ਸ੍ਰੀ ਦਰਬਾਰ ਸਾਹਿਬ ਨੂੰ, ਉੱਥੇ ਬਾਬਾ ਜੀ ਵੱਲੋਂ ਜਿਹੜਾ ਵਾ ਥਾਂ ਥਾਂ ਤੋਂ ਸੰਗਤ ਲਿਆ ਕੇ ਸੇਵਾ ਕੀਤੀ ਜਾਂਦੀ ਆ ਤੇ ਉਹਨਾਂ ਰਸਤਿਆਂ ਦੀ ਸਾਫ਼ ਸਫਾਈ, ਇੱਥੋਂ ਤੱਕ ਕਿ ਹੰਸਲੀ ਜਿਹੜੀ ਸ੍ਰੀ ਦਰਬਾਰ ਸਾਹਿਬ ਦੇ ਪੰਜਾਂ ਸਰੋਵਰਾਂ ਨੂੰ ਜਲ ਜਾਂਦਾ ਵਾ, ਉੱਥੋਂ ਦੇ ਵੀ ਜਿਹੜੇ ਹੰਸਲੀ ਦੇ ਜਿੱਥੋਂ ਹੰਸਲੀ ਬਣ ਕੇ ਆਉਂਦੀ, ਨਹਿਰ ਤੋਂ ਆਉਂਦੀ ਆ, ਘੱਟੋ ਘੱਟ ਉਹ 6-7 ਕਿਲੋਮੀਟਰ ਦਾ ਰਸਤਾ ਉਹ ਆ, ਤੇ ਉਹ ਰਸਤੇ 'ਤੇ ਵੀ ਸਾਫ਼ ਸਫਾਈ ਦਾ ਕੰਮ ਜਿਹੜਾ ਵਾ ਬਾਬਾ ਜੀ ਵੱਲੋਂ ਵਾਰ-ਵਾਰ ਜਿਹੜਾ ਵਾ ਆਪਣੇ ਤੌਰ 'ਤੇ ਜਿਹੜਾ ਵਾ ਉਹ ਕੀਤਾ ਜਾਂਦਾ।
ਤੇ ਫਿਲਹਾਲ ਮੈਂ ਸ੍ਰੀ ਦਰਬਾਰ ਸਾਹਿਬ ਵਿਖੇ ਡਿਊਟੀ ਕਰਦਾ ਵਾਂ ਹੰਸਲੀ ਦੇ ਉੱਤੇ, ਤੇ ਮੇਰੇ ਇੰਚਾਰਜ ਸਾਹਿਬ ਭਾਈ ਗੁਰਦਾਸ ਹਾਲ ਸਰਦਾਰ ਹਰਜੀਤ ਸਿੰਘ ਹੋਣਾ ਨੇ ਮੇਰੀ ਡਿਊਟੀ ਲਗਾਈ ਆ ਕਿ ਬਾਬਾ ਜੀ ਦੇ ਨਾਲ ਜਾ ਕੇ ਤੁਸੀਂ ਆ ਜਿਹੜਾ ਹੁਣ ਦਰਬਾਰ ਸਾਹਿਬ ਦਾ ਮੇਨ, ਜਿਹਨੂੰ ਆਪਾਂ ਪਲਾਜ਼ਾ ਕਹਿ ਦਿੰਦੇ ਆ, ਜਿਹੜਾ ਮੇਨ ਜਲਿਆਂਵਾਲੇ ਬਾਗ ਤੋਂ ਰਸਤਾ ਆਉਂਦਾ ਵਾ, ਬਈ ਇੱਥੋਂ ਸਾਰੀ ਜਿਹੜੀ ਆ ਮਸ਼ੀਨ ਦੇ ਨਾਲ ਜਿਹੜਾ ਵਾ ਮੱਛਰ ਮਾਰਨ, ਮੱਖੀ ਜਿਹੜਾ ਵਾ ਇਹ ਤੋਂ ਜਿਹੜਾ ਵਾ ਬਚਾਅ ਹੋ ਸਕੇ ਸੰਗਤ ਦਾ, ਕਿਉਂਕਿ ਪਿਛਲੇ ਸਾਲ ਚਿਕਨਗੁਨੀਆ ਬਹੁਤ ਜ਼ਿਆਦਾ ਫੈਲਿਆ, ਜਿਹਦੇ ਨਾਲ ਮੈਂ ਵੀ ਥੋੜ੍ਹਾ ਜਿਹਾ ਹੋਇਆ ਸੀਗਾ। ਅਜੇ ਤੱਕ ਉਹ ਪੀੜਾਂ ਸਰੀਰਾਂ 'ਚ ਜਾਂਦੀਆਂ ਨਹੀਂ ਆ। ਸੋ ਇਹ ਤਾਂ ਬੜੀ ਵੱਡੀ ਜਿਹੜੀ ਸੇਵਾ ਬਾਬਾ ਜੀ ਵੱਲੋਂ, ਤੇ ਵੇਖਿਆ ਜਾਵੇ ਤੇ ਔਰ ਇਹਦਾ ਖਰਚਾ ਵੀ ਬਹੁਤ ਜ਼ਿਆਦਾ ਹੈਗਾ ਜੀ। ਤੇ ਸੋ ਬਾਬਾ ਜੀ ਵੱਲੋਂ ਸਾਰੀ ਜਿਹੜੀ ਆ ਸੇਵਾ ਕੀਤੀ ਜਾਂਦੀ ਹੈ ਤੇ ਇਹ ਕਦਮ ਬੜਾ ਸ਼ਲਾਘਾਯੋਗ ਹੈ ਜੀ।
ਜੀ, ਸ਼ਰਧਾਲੂਆਂ ਦਾ ਸਹਿਯੋਗ ਬੜਾ ਵੱਡੀ ਗਿਣਤੀ 'ਚ ਜਿਹੜਾ ਤੁਹਾਨੂੰ ਵੀ ਮਿਲ ਰਿਹਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸ਼ਰਧਾਲੂ ਜਿਹੜੇ ਅੰਮ੍ਰਿਤਸਰ ਦੇ ਵਿੱਚ ਨਤਮਸਤਕ ਹੋਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ?
ਜੀ ਵੇਖੋ ਜੀ, ਸਭ ਤੋਂ ਵੱਡੀ ਗੱਲ ਹੈਗੀ ਆ ਕਿ ਜਿਹੜੀ ਸੰਗਤ ਸ਼ਰਧਾ ਵਾਸ ਗੁਰੂ ਘਰ ਆਉਂਦੀ ਆ, ਉਹ ਸਾਰੀ ਸੇਵਾ ਸੰਭਾਲ ਆਪ ਹੀ ਕਰਦੀ ਆ। ਪਰ ਫਿਰ ਵੀ ਜਿਹੜਾ ਵਾ ਕਈ ਵੇਖੋ ਕਿ ਚੰਗੇ ਮਾੜੇ ਲੋਕ ਹਰ ਥਾਂ ਹਰ ਜਗ੍ਹਾ 'ਤੇ ਹੁੰਦੇ ਨੇ। ਸਾਡੀ ਅਪੀਲ ਆ ਕਿ ਹਾਂ ਵੀ ਗੁਰੂ ਘਰ ਨੂੰ ਮੁੱਖ ਰੱਖਦੇ ਹੋਇਆਂ ਆਪਾਂ ਸਿਰਫ ਔਰ ਸਿਰਫ ਜਿਹੜਾ ਵਾ ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਰੱਖਿਆ ਜਾਵੇ। ਆਪਣੇ ਆਉਣ ਦਾ ਜਿਹੜਾ ਇੱਕ ਮਨੋਰਥ ਆ ਜਿਹੜਾ ਉਹ ਇੱਕ ਸ਼ਰਧਾ ਭਾਵਨਾ ਨਾਲ ਇੱਥੇ ਗੁਰੂ ਘਰ ਆਇਆ ਜਾਵੇ। ਜਿਹੜੇ ਲੋਕ ਆ ਕੇ ਟਿਕਟੋਕ 'ਤੇ ਜਾਂ ਇਸ ਤਰ੍ਹਾਂ ਸੋਰੀ ਵੀਡੀਓ ਬਣਾਉਂਦੇ ਨੇ ਉਲਟੀਆਂ ਸਿੱਧੀਆਂ, ਕੋਈ ਯੋਗਾ ਕਰਨ ਬਹਿ ਜਾਂਦਾ, ਕੋਈ ਕਿਸ ਤਰ੍ਹਾਂ ਕਰਨਾ। ਇੱਕ ਵੇਖੋ ਜੀ, ਇਹ ਸਥਾਨ ਜਿਹੜਾ ਵਾ ਇੱਥੇ ਹਰ ਇੱਕ ਕਦਮ 'ਤੇ ਜਦੋਂ ਆਪਾਂ ਅੰਦਰ ਪਰਿਕਰਮਾ 'ਚ ਪੈਰ ਰੱਖਦੇ ਹਾਂ, ਉੱਥੇ ਤੁਹਾਨੂੰ ਸ਼ਹੀਦ ਦਾ ਸਿਰ ਜਿਹੜਾ ਵਾ, ਇੰਨੀਆਂ ਸ਼ਹੀਦੀਆਂ ਹੋਈਆਂ ਨੇ। ਅਗਰ ਅਸੀਂ ਉਹਨਾਂ ਸ਼ਹੀਦੀਆਂ ਨੂੰ ਯਾਦ ਰੱਖੀਏ, ਅੰਦਰ ਜਾਂਦੇ ਸਾਰ ਤਾਂ ਵੈਸੇ ਹੀ ਜਿਹੜੀਆਂ ਪੌੜੀਆਂ ਥੱਲੇ ਨੂੰ ਉਤਰਦੀਆਂ ਨੇ, ਉਹਨਾਂ ਦਾ ਭਾਵ ਇਹੋ ਹੀ ਆ ਕਿ ਆਪਣਾ ਮਨ ਨੀਵਾਂ ਰੱਖ ਕੇ ਜਿਹੜਾ ਬੰਦਾ ਇੱਥੇ ਆਊਗਾ, ਝੋਲੀਆਂ ਭਰ ਕੇ ਲੈ ਜਾਊਗਾ।
ਜੀ ਬਿਲਕੁਲ, ਇਹ ਉਹ ਸੇਵਾਦਾਰ ਹੈ ਜਿਨ੍ਹਾਂ ਨਾਲ ਗੱਲਬਾਤ ਕੀਤੀ। ਹੋਰ ਵੀ ਜਿਹੜੇ ਸੇਵਾਦਾਰ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਸਾਂਝੀ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ ਜੀ?
ਮੈਨੇਜਰ ਜੋਬਨਜੀਤ ਸਿੰਘ ਜੀ, ਸ਼ੰਕਰਪੁਰਾ। ਹਾਂ
ਸਰ, ਬੜੀ ਸੋਹਣੀ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤੇ ਜਿਹੜੇ ਡੇਂਗੂ ਮਲੇਰੀਆ ਜਿਹੜਾ ਕੋਲ ਆ ਰਿਹਾ, ਕਿਉਂਕਿ ਬਾਰਿਸ਼ਾਂ ਦੇ ਮੌਸਮ ਹੈ ਤੇ ਉਸ ਦੌਰਾਨ ਜਿਹੜੇ ਬਾਰਿਸ਼ ਦੇ ਦੌਰਾਨ ਜਿਹੜੇ ਡੇਂਗੂ ਮੱਛਰ ਜਿਹੜੇ ਵੱਧ ਰਹੇ, ਉਸ ਨੂੰ ਲੈ ਕੇ ਜਿਹੜੀ ਸੇਵਾ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਧੰਨਵਾਦ ਕਰਦਾ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਤੇ ਸਾਡੇ ਮੁੱਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਹੈ, ਉਹਨਾਂ ਦੇ ਬਹੁਤ ਹੀ ਸਮੇਂ ਸਮੇਂ ਸਿਰ ਬਹੁਤ ਹੀ ਸੁੰਦਰ ਉਪਰਾਲੇ ਕੀਤੇ ਆ। ਜਿਵੇਂ ਕਿ ਆ ਮੱਛਰ ਵੇਖ ਲਓ ਤੁਹਾਡੇ ਸਾਹਮਣੇ ਆ ਕਿ ਸੰਗਤ ਨੂੰ ਜਿੱਦਾਂ ਮੀਂਹ ਪੈ ਗਏ ਸੀਗੇ ਤੇ ਬਹੁਤ ਬਿਮਾਰੀ ਫੈਲਣ ਦਾ ਇਹ ਹੈਗਾ ਡਰ ਸੀ, ਪਰ ਸਾਡੇ ਪ੍ਰਧਾਨ ਸਾਹਿਬ ਜੀ ਉਹਨਾਂ ਨੇ ਤੇ ਸਕੱਤਰ ਸਾਹਿਬ ਜੀ ਨੇ ਚੰਗੀ ਇਹ ਸੋਚ ਦਾ ਇਹ ਦੱਸਿਆ ਵਾ ਹੈ।
ਬਹੁਤ ਸੋਹਣਾ ਉਪਰਾਲਾ ਹੈ ਜੀ, ਮਗਰ ਦੁਕਾਨਦਾਰ ਕਈ ਇਸ ਤਰ੍ਹਾਂ ਦੇਖਦੇ ਆ, ਕਈ ਸ਼ਰਧਾਲੂ ਵੀ ਆਉਂਦੇ ਨੇ, ਉਹਨਾਂ ਦੇ ਜਿਹੜੇ ਬੱਚੇ ਨੇ ਜਿਹੜੇ ਕੁਲਫੀ ਜਿਹੜੇ ਖਾਂਦੇ ਆ ਤੇ ਉਹਨਾਂ ਦਾ ਕੋਈ ਵੀ ਜਿਹੜਾ ਵੇਸਟ ਆ ਇਸ ਤਰ੍ਹਾਂ ਰਾਹ ਦੇ ਵਿੱਚ ਸੁੱਟ ਦਿੰਦੇ ਨੇ, ਉਹਦੇ ਨਾਲ ਵੀ ਜਿਹੜੀ ਬਿਮਾਰੀਆਂ ਜਿਹੜੀਆਂ ਫੈਲਦੀਆਂ, ਗੰਦਗੀ ਜਿਹੜੀ ਵੱਧਦੀ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਸੰਗਤਾਂ ਨੂੰ ਇਹ ਅਪੀਲ ਕਰਾਂਗਾ ਕਿ ਇਹ ਜਿਹੜਾ ਕੇਂਦਰ ਹੈ ਰੂਹਾਨੀਅਤ ਦਾ ਕੇਂਦਰ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਮੈਂ ਇਹਨਾਂ ਸੰਗਤਾਂ ਨੂੰ ਅਪੀਲ ਕਰਦਾ, ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬੱਚੇ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਨਹੀਂ ਪਤਾ, ਪਰ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਜਿਹੜੀ ਕੋਈ ਵੇਸਟ ਚੀਜ਼ ਆ, ਜਿਵੇਂ ਕਿ ਡਸਟਬਿਨ ਦੇ ਵਿੱਚ ਹੀ ਸੁੱਟੀ ਜਾਵੇ, ਉੱਦਾਂ ਨਾ ਖਿਲਾਰੀ ਜਾਵੇ, ਇਹ ਸੁੰਦਰਤਾ ਨੂੰ ਪਹਿਲ ਦਿੱਤੀ ਜਾਵੇ।
ਜੀ ਬਿਲਕੁਲ, ਇਹ ਸੇਵਾਦਾਰ ਨੇ ਜਿਨ੍ਹਾਂ ਨਾਲ ਗੱਲਬਾਤ ਸਾਂਝੀ ਕੀਤੀ ਹੈ, ਜਿਹੜੇ ਇੱਥੇ ਸ਼ਰਧਾਲੂ ਵੀ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਹੋ, ਕਿਵੇਂ ਦੀ ਖੁਸ਼ੀ ਮਹਿਸੂਸ ਕਰ ਰਹੇ ਹੋ?
हम बहुत यहाँ पे बहुत खुशी महसूस कर रहे हैं। हम हर साल मतलब 6-6 महीने में आते ही रहते हैं हरिमंदिर साहब, और यहाँ पे सेवाधारी और लोग यहाँ के बहुत हेल्पफुल हैं, मतलब बहुत। और अभी तो बारिश का मौसम, जैसे मक्खियाँ, डेंगू फैल रहे हैं, तो उसके लिए इन्होंने सेवादारों ने बंदोबस्त किया है।
जी, सेवा की शुरुआत भी की है उन्होंने।
हाँ, सेवा की शुरुआत की है, बहुत अच्छा किया है। लोग निश्चिंत होके आएंगे बच्चों को लेके, कोई कुछ अभी तो वैसे भी गुरु के दर में कुछ प्रॉब्लम नहीं, पर <laughs> ये आपने बहुत सेवादारियों ने बहुत अच्छा किया है ये।
पहली बार आए हो या पहले भी कभी आए?
नहीं, हम हर 6 महीने एक साल में आते ही रहते हैं।
6 महीने में आते हो।
हाँ।
जब भी आते हो मन में कैसी खुशी जो उजागर होती है? क्योंकि
बहुत बहुत आने की नींद ही नहीं आती 2 दिन पहले कि अमृतसर जा रहे हैं हम, गुरु के दर पे अमृतसर, गुरु रामदास के दर पे।
ਜੀ ਬਿਲਕੁਲ, ਜਿਹੜੇ ਸ਼ਰਧਾਲੂ ਵੀ ਨਤਮਸਤਕ ਹੋਣ ਆਏ, ਉਹਨਾਂ ਦੇ ਮਨ ਦੇ ਵਿੱਚ ਵੀ ਖੁਸ਼ੀ, ਉਹ ਵੀ ਸ਼ਲਾਘਾ ਕਰ ਰਹੇ ਨੇ ਇਸ ਉਪਰਾਲੇ ਦੀ, ਕਿਉਂਕਿ ਇਹ ਉਪਰਾਲਾ ਉਹ ਉਪਰਾਲਾ ਹੈ ਜਿਸ ਦੇ ਨਾਲ ਜਿਹੜੀਆਂ ਬਿਮਾਰੀਆਂ ਦੂਰ ਰਹਿੰਦੀਆਂ ਨੇ। ਗੁਰੂ ਘਰ ਦੀ ਇੰਨੀ ਕੁ ਤਾਕਤ ਹੈ ਕਿ ਬਿਮਾਰੀਆਂ ਵੈਸੇ ਵੀ ਕੋਲ ਨਹੀਂ ਆ ਸਕਦੀਆਂ, ਮਗਰ ਜਿਹੜੇ ਸੇਵਾਦਾਰ ਨੇ ਉਹਨਾਂ ਵੱਲੋਂ ਖਾਸ ਤੌਰ ਤੇ ਜਿਹੜੀ ਸੇਵਾ ਨਿਭਾਈ ਜਾ ਰਹੀ ਉਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਤੇ ਇਸ ਤਰ੍ਹਾਂ ਦੀਆਂ ਸੇਵਾਵਾਂ ਨੂੰ ਅਸੀਂ ਤੁਹਾਡੇ ਰੂਬਰੂ ਅਕਸਰ ਕਰਦੇ ਰਹਿੰਦੇ ਹਾਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮੈਂ ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, ਦਾ summer news.